ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਅਤੇ Facebook ਤੇ ਸਵਾਗਤ ਹੈ। ਅੱਜ ਦੀ ਆਪਾਂ ਵੀਡੀਓ ਲੈ ਕੇ ਆਏ ਗੋਲ ਪਰਨੇ ਦੀ ਵੀਡੀਓ, ਜਿਹੜੇ ਆਪਣੇ ਛੋਟੇ ਬੱਚੇ ਆ ਉਹ ਕਿਵੇਂ ਬਣ ਸਕਦੇ ਆ। ਤੇ ਸਭ ਤੋਂ ਪਹਿਲਾਂ ਜਿਹੜਾ ਆਪਾਂ ਕਿਸੇ ਨੂੰ ਕੰਘਾ ਕਰਕੇ ਸਿਰ ਦੇ ਸੈਂਟਰ 'ਚ ਜਿਹੜਾ ਆਪਾਂ ਜੂੜਾ ਕਰ ਲੈਣਾ। ਜੂੜਾ ਜਿਹੜਾ ਤੁਸੀਂ ਗੱਠ ਵਾਲਾ ਵੀ ਕਰ ਸਕਦੇ, ਸਿੰਪਲ ਜੂੜਾ ਵੀ ਕਰ ਸਕਦੇ ਹੋ। ਤੇ ਫਿਰ ਜਿਹੜਾ ਆਪਾਂ ਜਿਨ੍ਹਾਂ ਮੇਰਾ ਅੰਮ੍ਰਿਤ ਛਕਿਆ, ਉਹਨਾਂ ਨੇ ਕੰਘਾ ਜਿਹੜਾ ਆਪਣੀ ਜਿਹੜੇ ਆਪਣੇ ਜੂੜੇ ਦੀ ਬੈਕ ਸਾਈਡ 'ਤੇ ਦੇ ਦੇਣਾ ਹੈ। ਜੇ ਆਪਾਂ ਪਰਨੇ ਦੀ ਲੈਂਥ ਦੀ ਗੱਲ ਕਰੀਏ ਤਾਂ ਇਹਦੀ ਲੈਂਥ ਹੀ ਆ ਚਾਰ, ਸਾਢੇ ਤਿੰਨ ਜਾਂ ਚਾਰ ਮੀਟਰ ਇਹਦੀ ਲੈਂਥ ਆ। ਕੱਪੜਾ ਜਿਹੜਾ ਆਪਾਂ ਫੁੱਲ ਵਰਤਿਆ। ਅਤੇ ਫਿਰ ਜਿਹੜਾ ਆਪਾਂ ਪਹਿਲਾਂ ਲੜ ਲਾਉਣਾ, ਜਿਹੜਾ ਆਪਾਂ ਇੱਕ ਕਿਨਾਰੇ ਨੂੰ ਉੱਧਰ ਨੂੰ ਫੋਲਡ ਕਰ ਦੇਣਾ, ਦੂਜੇ ਕਿਨਾਰੇ ਨੂੰ ਜੂੜੇ ਥੱਲੇ 'ਚ ਜਾ ਕੇ ਕੰਨ ਦੇ ਸੱਜੇ ਕੰਨ ਦੇ ਉੱਤੇ ਰੱਖ ਕੇ, ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਅਗਲਾ ਲੜ ਲਾਉਣਾ, ਉਹ 'ਚ ਥੋੜ੍ਹੇ ਆਪਾਂ ਵਲ ਪਾ ਕੇ ਅਤੇ ਉਸ ਨੂੰ ਗੋਲਾਈ 'ਚ ਕਰਕੇ ਅਤੇ ਸ਼ੇਪ ਆ ਜਿਹੜੀ ਆਪਣੀ ਉਹ ਮੱਥੇ ਦੀ, ਜਿਵੇਂ ਆਪਣੀ ਮੱਥੇ ਦੀ ਗੋਲਾਈ 'ਚ ਕਰਕੇ ਜਿਹੜਾ ਲੜ ਨੂੰ ਲਗਾ ਦੇਣਾ। ਅਤੇ ਫਿਰ ਇਸ ਤੋਂ ਬਾਅਦ ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਪਹਿਲਾਂ ਜਿਹੜਾ ਆਪਾਂ ਲੜ ਲਾਈ ਸੀ ਉਹਦੀ ਜਿਹੜੀ ਆਪਾਂ ਸੈਟਿੰਗ ਕਰ ਲੈਣੀ ਆ। ਅਤੇ ਫਿਰ ਇਸ ਤੋਂ ਬਾਅਦ ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਦੋ ਦੋ ਕਿਨਾਰੇ ਹੁੰਦੇ ਆ, ਦੋ ਹੀ ਕਿਨਾਰੇ ਇਕੱਠੇ ਕਰ ਲੈਣੇ। ਦੋ ਹੀ ਕਿਨਾਰੇ ਇਕੱਠੇ ਕਰਕੇ ਲੜ ਨੂੰ ਹਲਕਾ ਜਿਹਾ ਬੈਕ ਤੋਂ ਫੋਲਡ ਕਰਾਂਗੇ, ਪਿੰਚ ਕਰਕੇ, ਅਤੇ ਉਹਦੇ ਵਿੱਚ ਜਿਹੜੇ ਆਪਣੇ ਵਾਲ ਪੈਂਦੇ ਹੋਣਗੇ ਉਹਨਾਂ ਵਾਲਾਂ ਨੂੰ ਲੋਡ ਕਰਕੇ ਜਿਹੜਾ ਲੜ ਨੂੰ ਲੋਡ ਕਰਕੇ ਲਗਾ ਦੇਣਾ ਹੈ। ਅਤੇ ਫਿਰ ਇਸ ਤੋਂ ਬਾਅਦ ਜਿਹੜਾ ਆਪਾਂ ਲੜ ਲਗਾਉਣਾ, ਉਹ ਵੀ ਇਸੇ ਤਰੀਕੇ ਨਾਲ ਲਾਉਣਾ ਹੈ, ਪਰ ਇਸ ਵਿੱਚ ਜਿਹੜੇ ਆਪਾਂ ਵਲ ਨੇ ਉਹ ਆਪਣੇ ਹਿਸਾਬ ਦੇ ਨਾਲ ਪਾ ਕੇ ਜਿਹੜਾ ਲੜ ਨੂੰ ਗੋਲਾਈ 'ਚ ਕਰ ਪਰਨੇ ਨੂੰ ਗੋਲਾਈ 'ਚ ਦੇ ਕੇ ਜਿਹੜਾ ਲੜ ਨੂੰ ਲਗਾਉਣਾ ਹੈ। ਅਤੇ ਫਿਰ ਦੋ ਹੀ ਕਿਨਾਰੇ ਇਕੱਠੇ ਕਰਕੇ ਅਤੇ ਵਲ ਜਿਹੜੇ ਆਪਾਂ ਉਹ ਪਾ ਕੇ ਜਿਹੜੇ ਲੜ ਨੂੰ ਲਗਾ ਦੇਣੇ। ਅਤੇ ਫਿਰ ਚੰਗੀ ਤਰ੍ਹਾਂ ਆਪਾਂ ਲੜ ਨੂੰ ਲੋਡ ਕਰਕੇ ਅਤੇ ਲੜ ਦੀ ਸੈਟਿੰਗ ਕਰਕੇ ਜਿਹੜਾ ਲੜ ਨੂੰ ਲਗਾ ਦੇਣਾ। ਅਤੇ ਨਾਲ ਦੀ ਨਾਲ ਵਲ ਜਿਹੜੇ ਆਪਾਂ ਹੱਥਾਂ ਨਾਲ ਸੈੱਟ ਕਰੀ ਜਾਣੇ ਆ, ਬਾਅਦ ਵਿੱਚ ਜਿਹੜੇ ਆਪਾਂ ਵਲ ਨੇ ਉਹ ਲੋਟ ਕਰਾਂਗੇ। ਅਤੇ ਫਿਰ ਇਸ ਤੋਂ ਬਾਅਦ ਜਿਹੜਾ ਆਪਾਂ ਲੜ ਲਗਾਉਣਾ, ਉਹ ਵੀ ਇਸੇ ਤਰੀਕੇ ਨਾਲ ਲਗਾਉਣਾ ਹੈ ਜਿਵੇਂ ਤੁਹਾਨੂੰ ਦੱਸਿਆ ਸੀਗਾ। ਦੋ ਹੀ ਕਿਨਾਰੇ ਇਕੱਠੇ ਕਰ ਲੈਣੇ, ਦੋ ਹੀ ਕਿਨਾਰੇ ਇਕੱਠੇ ਕਰਕੇ ਅਤੇ ਲੜ ਨੂੰ ਬੈਕ ਤੋਂ ਚੜਾਈ 'ਚ ਲਗਾ ਕੇ ਉਹਦੇ ਵਿੱਚ ਵਲ ਜਿਹੜੇ ਆਪਾਂ ਉਹ ਪਾ ਕੇ ਜਿਹੜਾ ਲੜ ਨੂੰ ਲਗਾ ਦੇਣਾ। ਅਤੇ ਵਲ ਜਿਹੜੇ ਆਪਾਂ ਉਹ ਲੋਡ ਕਰਕੇ ਜਿਹੜਾ ਲੜ ਨੂੰ ਲਗਾ ਦੇਣਾ ਹੈ।
ਤੇ ਜਿਹੜਾ ਉੱਤੇ ਲੜ ਛੱਡੇ ਉਹਨਾਂ ਜਿਹੜਾ ਆਪਾਂ ਸਿਰਾ ਉਹ ਕਵਰ ਕਰ ਲੈਣਾ ਹੈ। ਤੇ ਫਿਰ ਇਸ ਤੋਂ ਬਾਅਦ ਜਿਹੜਾ ਆਪਾਂ ਲੜ ਲਗਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ, ਪੂਣੀ ਦਾ ਖੁੱਲ੍ਹਾ ਥੱਲੇ ਰੱਖ ਕੇ ਬੰਦ ਪਾਸਾ ਉੱਤੇ ਰੱਖ ਕੇ ਚਾਰ ਉਂਗਲੀਆਂ ਨਾਲ ਜਿਹੜਾ ਲੜ ਨੂੰ ਉੱਤੋਂ ਲੋਡ ਕਰ ਲੈਣਾ। ਤੇ ਫਿਰ ਜਿਹੜਾ ਲੜ ਨੂੰ ਲੋਡ ਕਰਕੇ ਜਿਹੜੇ ਆਪਣੇ ਵਾਲ ਪੈ ਜਾਣਗੇ ਜਿਹੜੇ ਲੜ 'ਚ, ਉਹ ਜਿਹੜੇ ਵਾਲਾਂ ਨੂੰ ਲੋਡ ਕਰਕੇ ਜਿਹੜਾ ਲੜ ਨੂੰ ਲਗਾਉਣਾ ਹੈ। ਜਿਹੜਾ ਤੁਸੀਂ ਆਖਰੀ ਲੜ ਹੁੰਦਾ, ਆਖਰੀ ਆਖਰੀ ਲੜ ਹੁੰਦਾ ਜਿਹੜਾ, ਉਹਨੂੰ ਸਾਫ਼ ਵੀ ਲਗਾ ਸਕਦੇ ਹੋ, ਬਣਾ ਵੀ ਲਗਾ ਸਕਦੇ ਹੋ। ਇਹ ਤੁਹਾਡੇ ਡਿਪੈਂਡ ਆ, ਜਿਵੇਂ ਤੁਹਾਨੂੰ ਸੌਖਾ ਲੱਗਦਾ ਤੁਸੀਂ ਉਸ ਤਰੀਕੇ ਨਾਲ ਕਰ ਸਕਦੇ ਹੋ। ਤੇ ਫਿਰ ਉਹਦੇ ਵਿੱਚ ਆਪਾਂ ਵਾਲ ਜਿਹੜੇ ਆ ਉਹ ਪਾ ਕੇ ਜਿਹੜਾ ਲੜ ਨੂੰ ਲਗਾ ਦੇਣਾ। ਤੇ ਨਾਲ ਨਾਲ ਬਾਕੀ ਪਰਨੇ ਜਿਹੜੀ ਆਪਾਂ ਸੈਟਿੰਗ ਕਰ ਲੈਣੀ ਹੈ। ਤੇ ਫਿਰ ਜਿਹੜਾ ਬਾਕੀ ਦਾ ਲੜ ਬਚ ਜਾਂਦਾ ਥੋੜ੍ਹਾ ਜਿਹਾ, ਉਸ ਤੋਂ ਥੋੜ੍ਹਾ ਵੱਧ, ਉਹਨੂੰ ਲੜ ਨੂੰ ਜਾਂ ਆਪਾਂ ਬੈਕ 'ਤੇ ਦੱਬ ਸਕਦੇ ਹਾਂ, ਜਾਂ ਫਿਰ ਜਿਹੜਾ ਜਿੱਥੇ ਆਪਾਂ ਪਿੰਚ ਕਰ ਦਿੰਦੇ ਹਾਂ ਉਹਦੇ ਥੱਲੇ 'ਚ ਹੀ ਲਿਆ ਕੇ ਲੜ ਨੂੰ ਉੱਤੇ ਉੱਤੇ ਦੱਬ ਦੇਣਾ। ਤੇ ਹੁਣ ਜਿਹੜੇ ਆਪਾਂ ਲੜਾਂ 'ਚ ਲੜ ਲਏ ਸੀ, ਆਪਾਂ ਜਿਹੜੇ ਵਲ ਪਾਏ ਸੀ, ਉਹਨਾਂ ਜਿਹੜਾ ਆਪਾਂ ਲੋਡ ਕਰ ਲੈਣਾ। ਤੇ ਹੁਣ ਜਿਹੜੇ ਆਪਾਂ ਲੜ ਲਏ ਸੀ, ਉਹਨਾਂ ਜਿਹੜੇ ਆਪਾਂ ਵਲ ਪਾਏ ਸੀ, ਉਹਨਾਂ ਨੇ ਆਪਾਂ ਪੱਗ ਪਿੰਨ ਜਾਂ ਬਾਜ ਨਾਲ ਸੂਈ ਨਾਲ ਜਿਹੜੇ ਆਪਣੇ ਵਲ ਨੇ ਉਹ ਲੋਡ ਕਰ ਲੈਣੇ ਹਨ।
ਤੇ ਨਾਲ ਦੀ ਨਾਲ ਬਾਕੀ ਪਰਨੇ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਹੈ। ਜਿਹੜੇ ਆਪਣੇ ਵਾਲ ਨੇ, ਜਿਹੜੇ ਆਪਣੇ ਕੇਸ ਨੇ, ਉਹ ਜਿਹੜੇ ਬਾਹਰ ਰਹਿ ਜਾਂਦੇ ਆ, ਉਹਨਾਂ ਨੂੰ ਜਿਹੜਾ ਆਪਾਂ ਅੰਦਰ ਕਰ ਲੈਣਾ। ਜਿਹੜਾ ਆਪਣਾ ਕੰਨ ਲਵੇ ਲੜ ਛੱਡੇ ਸੀ, ਉਹਨੂੰ ਜਿਹੜਾ ਆਪਾਂ ਅੰਦਰ ਕਰ ਲੈਣਾ। ਤੇ ਜੇ ਕੋਈ ਵਾਲ ਢਿੱਲਾ ਰਹਿ ਜਾਂਦਾ ਤਾਂ ਉਹਦੇ 'ਤੇ ਆਪਾਂ ਵਾਲ ਨਾਲ ਪੱਗ ਜਾਂ ਪੱਗ ਪੈਨ ਫੇਰ ਕੇ ਜਿਹੜੇ ਆਪਣੇ ਵਾਲ ਨੇ ਉਹ ਟਾਈਟ ਕਰ ਲੈਣੇ ਹਨ। ਇੱਕ ਵਾਰ ਜਿਹੜਾ ਆਪਾਂ ਉੱਪਰ ਜਿਹੜਾ ਆਪਾਂ ਵਾਲ ਫੇਰ ਲੈਣਾ ਤਾਂ ਜਿਹੜਾ ਆਪਣਾ ਸਿਰ ਆ ਉਹ ਚੰਗੀ ਤਰ੍ਹਾਂ ਟਾਈਟ ਕਵਰ ਹੋ ਜਾਵੇ। ਤੇ ਜੇ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤੇ ਜਿਹੜੇ ਵੀ ਸਾਡੇ YouTube channel ਤੇ ਨਵੇਂ ਹਨ, ਉਹ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਜਿਹੜੇ ਵੀ ਸਾਡੇ Facebook page ਤੇ ਨਵੇਂ ਹਨ, ਉਹ ਸਾਡੇ Facebook page ਨੂੰ ਫੋਲੋ ਜ਼ਰੂਰ ਕਰਿਓ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਤਾਂ ਜਿਹੜੇ ਛੋਟੇ ਬੱਚਿਆਂ ਨੂੰ ਜਿਹੜਾ ਆਪਣਾ ਗੋਲ ਪਰਨਾ ਬੰਨ੍ਹਣ 'ਚ ਕੋਈ ਪ੍ਰੋਬਲਮ ਆਉਂਦੀ ਆ ਤਾਂ ਇਸ ਵੀਡੀਓ ਨੂੰ ਦੇਖ ਕੇ ਜਿਹੜੀ ਆਪਣੀ ਪ੍ਰੋਬਲਮ ਦਾ ਸੋਲੂਸ਼ਨ ਕਰ ਲੈਣ। ਤੇ ਜਿਹੜੀ ਆਪਣੀ ਪਰਨੇ ਦੀ ਸ਼ੇਪ ਆ ਜਿਹੜੀ, ਉਹ ਵੀ ਆਪਾਂ ਲੋਡ ਕਰ ਲੈਣੀ ਹੈ। ਤੇ ਫਿਰ ਜਲਦੀ ਹੀ ਨਵੀਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਹਾਂ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।